ਪੀਐਨ ਮੀਡੀਆ ਦੇ ਨਾਲ ਜੁੜੇ ਹੋ ਤਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਆਮ ਆਦਮੀ ਪਾਰਟੀ ਦੇ ਵੱਲੋਂ ਸਮਾਗਮ ਕੀਤਾ ਜਾ ਰਿਹਾ ਹੈ। ਸਮਾਗਮ ਦਾ ਜਿਹੜਾ ਮੰਤਵ ਹੈ ਤਾਂ ਜਿਹੜਾ ਇੱਕ ਨੈਸ਼ਨਲ ਪਾਰਟੀ ਵਜੋਂ, ਭਾਵ ਕਿ ਰਾਸ਼ਟਰੀ ਪਾਰਟੀ ਵਜੋਂ ਜਿਹੜਾ ਭਾਰਤੀ ਚੋਣ ਕਮਿਸ਼ਨ ਹੈ, ਉਹਦੇ ਵੱਲੋਂ ਜਿਹੜਾ ਅਹੁਦਾ ਦਿੱਤਾ ਗਿਆ। ਤਾਂ ਇਸ ਨੂੰ ਲੈ ਕੇ ਜਿਹੜਾ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਸਮੂਹ ਵਰਕਰ ਨੇ, ਉਹਨਾਂ ਦੇ ਜਿਹੜੇ ਕਹਿ ਸਕਦੇ ਹਾਂ ਕਿ ਮਨਾਂ ਦੇ ਵਿੱਚ ਖੁਸ਼ੀ ਇਸ ਗੱਲ ਦੀ। ਤਾਂ ਇੱਧਰ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਥੇ ਜਿਹੜੇ ਲੋਕ ਪੁੱਜੇ ਹੋਏ ਨੇ, ਜਿਹੜੇ ਵੱਖ-ਵੱਖ ਜਿਹੜੇ ਕਹਿ ਸਕਦੇ ਹਾਂ ਕਿ ਐਮਐਲਏਸ ਦੇ ਨਾਲ ਜੁੜੇ ਹੋਏ ਨੇ, ਇਸ ਸਮਾਗਮ ਦੇ ਵਿੱਚ ਸ਼ਿਰਕਤ ਕਰਨ ਵਾਸਤੇ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਮੁੱਖ ਨੁਮਾਇੰਦੇ ਨੇ ਪੁੱਜੇ ਨੇ।
ਹੈਪੀ ਜੀ ਤੁਹਾਡੇ ਰੂਬਰੂ ਹੋਣਗੇ, ਰੁਪਿੰਦਰ ਸਿੰਘ ਹੈਪੀ।
ਤਾਂ ਇੱਧਰ ਤਮਾਮ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਵਰਕਰ ਸਾਹਿਬਾਨ ਨੇ ਆਪਣੇ ਜਿਹੜਾ ਪਾਰਟੀ ਨੂੰ ਸਮਰਥਨ ਕਰਨ ਵਾਸਤੇ ਪੁੱਜੇ ਨੇ।
ਆਮ ਆਦਮੀ ਪਾਰਟੀ ਦੇ
ਤਾਂ ਦੂਜੇ ਪਾਸੇ ਜ਼ਿਕਰ ਕੀਤਾ ਜਾਵੇ ਤਾਂ ਜਿਮਨੀ ਚੋਣਾਂ ਵੀ ਨੇ, ਤਾਂ ਇਸ ਨੂੰ ਲੈ ਕੇ ਕਿਤੇ ਨਾ ਕਿਤੇ ਹੁਣ ਦੇਖਿਆ ਜਾਵੇਗਾ ਜਿਸ ਤਰੀਕੇ ਦੀ ਜ਼ੋਰ ਅਜਮਾਇਸ਼ੀ ਕੀਤੀ ਜਾ ਰਹੀ ਹੈ ਵੱਖ-ਵੱਖ ਪਾਰਟੀਆਂ ਦੇ ਜਿਹੜੇ ਨੁਮਾਇੰਦਿਆਂ ਦੇ ਵੱਲੋਂ।
ਜੁਝਾਰੂ ਸਾਥੀ, ਆਮ ਆਦਮੀ ਪਾਰਟੀ ਦੇ ਸਾਡੇ ਜਨਰਲ ਸਕੱਤਰ ਹਰਚੰਦ ਸਿੰਘ ਬਾਸਣ ਸਾਹਿਬ, ਚੇਅਰਮੈਨ ਮੰਡੀ ਬੋਰਡ,
ਤਾਂ ਇੱਧਰ ਤਮਾਮ ਕਹੀ ਜਾ ਸਕਦੀ ਹੈ ਕਿ ਜਿਸ ਤਰੀਕੇ ਦੇ ਨਾਲ ਜਿਹੜਾ ਖੁਸ਼ੀ ਜ਼ਾਹਰ ਕੀਤੀ ਜਾ ਰਹੀ ਹੈ, ਤਾਂ ਇਸ ਵਕਤ ਜਿਹੜੇ ਪਾਰਟੀ ਦੇ ਨਾਲ ਸੰਬੰਧਿਤ ਹੋਏ ਜਿਹੜੇ ਮੁੱਖ ਨੁਮਾਇੰਦੇ ਨੇ, ਉਹਨਾਂ ਦੇ ਵੱਲੋਂ ਸੰਬੋਧਿਤ ਵੀ ਕੀਤਾ ਜਾ ਰਿਹਾ।
ਮੇਰੇ ਨਾਲ ਦੇ ਸਾਰੇ ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬਾਨ ਤੇ ਜਿੰਨੇ ਵੀ ਸਾਡੇ ਮਾਤਾਵਾਂ, ਭੈਣਾਂ, ਬਜ਼ੁਰਗ ਇੱਥੇ ਖੜੇ ਨੇ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੇ ਕਾਫੀ ਦੇਰ ਦੀ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਹੋਈ ਹੈ ਤੇ ਇੱਕ ਚੀਜ਼ ਦੀ ਅਣਹੋਂਦ ਜਿਹੜੀ ਉਹ ਦਿਸਦੀ ਹੈ ਮੈਨੂੰ, ਤੇ ਮੈਂ ਉਹ ਜ਼ਰੂਰ ਕਰੂੰਗਾ ਪੂਰੀ। ਆਪਾਂ ਨਾਰੇ ਜ਼ਰੂਰ ਲਾਈਏ, ਇਨਕਲਾਬ, ਇਨਕਲਾਬ, ਇਨਕਲਾਬ! ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਮਾਨ, ਇਨਕਲਾਬ! ਮਾੜੀ ਸੁਸਤੀ ਜਿਹੀ ਉਤਰੀ ਕਿ ਨਹੀਂ? ਮੈਂ ਬਹੁਤ ਸੁਸਤ ਸੀਗੇ ਤੁਸੀਂ। ਸੋ ਆਪਾਂ ਨੇ ਵਿਰੋਧੀ ਧਿਰ 'ਚ ਲੰਮਾ ਸਮਾਂ ਰਹੇ ਹਾਂ, ਜਦੋਂ ਤੱਕ ਨਾਰੇ ਨਾ ਮਾਰੀਏ ਖੂਨ 'ਚ ਗਰਮੀ ਜਿਹੀ ਆਉਂਦੀ ਨਹੀਂ। ਸੋ ਮੈਂ ਦੇਖ ਰਿਹਾ ਸੀ ਸਾਰੇ ਜਣੇ ਕਿ ਸੁਸਤੀ 'ਚ ਬੈਠੇ ਆ ਤੇ ਹੁਣ ਮਾੜਾ ਜਿਹਾ ਖੂਨ ਗਰਮ ਹੋਇਆ। ਸਾਥੀਓ, ਅੱਜ ਜੇ ਅਸੀਂ ਇੱਥੇ ਖੜੇ ਆ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ, ਤਾਂ ਤੁਹਾਡੀ ਬਦੌਲਤ ਹੈ। ਤੁਸੀਂ ਮੁਬਾਰਕਬਾਦ ਦੇ ਪਾਤਰ ਹੋ। ਜੇ ਅੱਜ ਪਾਰਟੀ ਨੈਸ਼ਨਲ ਪਾਰਟੀ ਬਣੀ ਹੈ ਤਾਂ ਤੁਹਾਡਾ ਸਾਰੇ ਵਲੰਟੀਅਰਾਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਸਾਰਿਆਂ ਦਾ। ਤੁਸੀਂ ਸਾਡੀ ਆਮ ਆਦਮੀ ਪਾਰਟੀ ਦੀ ਰੀੜ੍ਹ ਦੀ ਹੱਡੀ ਹੋ। ਸਾਰੇ ਹੀ ਮੈਂਬਰ ਸਾਹਿਬਾਨਾਂ ਨੂੰ ਮੇਰੀ ਬੇਨਤੀ ਹੈ, ਵਲੰਟੀਅਰ ਸਾਹਿਬਾਨਾਂ ਨੂੰ ਬੇਨਤੀ ਹੈ ਕਿ ਕਦੇ ਵੀ ਮਨ ਦੇ ਵਿੱਚ ਇਹ ਮਲਾਲ ਨਹੀਂ ਰੱਖਣਾ ਕਿ ਕੋਈ ਕਿੱਥੇ ਹੈ, ਅਸੀਂ ਪਹਿਲਾਂ ਸੀ, ਅਸੀਂ ਬਾਅਦ ਚੋਂ ਆਏ, ਅਸੀਂ ਅੱਗੇ ਚਲੇ ਗਏ। ਬਿਲਕੁਲ ਸਭ ਦੀ ਵਾਰੀ ਆਊਗੀ, ਮੈਂ ਵਾਅਦਾ ਕਰਦਾ ਤੁਹਾਡੇ ਨਾਲ।
ਸਾਰਿਆਂ ਨੂੰ ਬਣਦਾ ਮਾਣ ਸਤਿਕਾਰ ਦਿੱਤਾ ਜਾਊਗਾ। ਬਸ ਤੁਸੀਂ ਹੁਣ ਆਪਣੇ ਕੋਲੇ ਨਵਾਂ ਇਮਤਿਹਾਨ ਜਿਹੜਾ ਉਹ ਆ ਗਿਆ ਕਿ ਆਪਾਂ ਨੇ ਜਲੰਧਰ ਦੀ ਇਲੈਕਸ਼ਨ ਦੇ ਵਿੱਚ ਡਟ ਕੇ ਕੰਮ ਕਰਨਾ। ਸੋ ਸਾਰੇ ਸਾਥੀਆਂ ਨੂੰ ਮੇਰੀ ਬੇਨਤੀ ਹੈ ਕਿ ਆਪਾਂ ਜਲੰਧਰ ਦੀ ਇਲੈਕਸ਼ਨ 'ਚ ਡਟ ਕੇ ਸਾਥ ਦਈਏ। ਮਿੱਤਲ ਸਾਹਿਬ ਵੱਲੋਂ ਮੈਸੇਜ ਆ ਗਿਆ ਕਿ ਆਪਾਂ ਨੇ ਬੜੀ ਜਲਦੀ ਫਿਨਿਸ਼ ਕਰਨਾ। ਸੋ ਭਾਈ, ਮੈਂ ਤਾਂ ਇਹੀ ਮੈਸੇਜ ਦੇਣਾ ਕਿ ਤੁਸੀਂ ਸਾਨੂੰ ਇੱਥੇ ਲੈ ਕੇ ਆਏ ਹੋ, ਅਸੀਂ ਐਮਐਲਏ ਤੁਹਾਡੇ ਕਰਕੇ ਆ, ਤੁਹਾਡੇ ਵਲੰਟੀਅਰਾਂ ਕਰਕੇ ਆ। ਸੋ ਸਾਡੇ ਤੇ ਹਮੇਸ਼ਾ ਆਸ਼ੀਰਵਾਦ ਬਣਾ ਕੇ ਰੱਖਿਓ, ਹਮੇਸ਼ਾ ਸਾਡਾ ਸਾਥ ਦਿਓ। ਅਸੀਂ ਜੋ ਵੀ ਤੁਸੀਂ ਡਿਊਟੀ ਲਾਓਗੇ, ਆਪਣੀ ਪੂਰੀ ਡਿਊਟੀ ਜਿਹੜੀ ਆ ਤਨਦੇਹੀ ਦੇ ਨਾਲ ਨਿਭਾਵਾਂਗੇ। ਸੋ ਸਾਨੂੰ ਸਾਰਿਆਂ ਨੂੰ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ, ਨੈਸ਼ਨਲ ਪਾਰਟੀ ਬਣਨ ਦੇ ਲਈ ਬਹੁਤ ਬਹੁਤ ਮੁਬਾਰਕਬਾਦ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭ੍ਰਸ਼ਟਾਚਾਰ ਨਾਂ ਦਾ ਜਿਹੜਾ ਕੀੜਾ ਲੱਗਿਆ ਹੋਇਆ ਸਮਾਜ ਨੂੰ, ਜਿੱਥੇ ਲੋਕਾਂ ਦਾ ਪੈਸਾ ਲੁੱਟ ਕੇ ਬਰਬਾਦ ਕਰਨ ਤੇ ਜਿਹੜੇ ਲੋਕ ਲੱਗੇ ਹੋਏ ਸੀ, ਉਹਨਾਂ ਨੂੰ ਹਟਾਉਣ ਦੇ ਵਿੱਚ ਪਹਿਲਾਂ ਦਿੱਲੀ ਲਗਾਤਾਰ ਜਿੱਤੀ, ਫਿਰ ਪੰਜਾਬ ਦੇ ਵਿੱਚ ਨੌਜਵਾਨਾਂ ਨੇ, ਮਾਵਾਂ ਨੇ, ਭੈਣਾਂ ਨੇ, ਬਜ਼ੁਰਗਾਂ ਨੇ ਰਲ ਕੇ ਇੱਕ ਵੱਡੀ ਜਿਹੜੀ ਜਿੱਤ ਹੈ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਦਿੱਤੀ। ਉਹਨਾਂ ਦੀ ਅਗਵਾਈ ਹੇਠ ਅਸੀਂ ਵੱਡੀ ਬਹੁਮਤ ਨਾਲ ਪੰਜਾਬ 'ਚ ਜਿੱਤੇ। ਸੋ ਸਾਰਿਆਂ ਦਾ ਐਂਡ ਧੰਨਵਾਦ ਹੈ। ਆਮ ਆਦਮੀ ਪਾਰਟੀ ਦੇ ਨੈਸ਼ਨਲ ਪਾਰਟੀ ਬਣਨ 'ਚ ਪੰਜਾਬ ਦੇ ਲੋਕਾਂ ਦਾ ਬੜਾ ਵੱਡਾ ਯੋਗਦਾਨ ਹੈ। ਅੱਜ ਜੇ ਦਿੱਲੀ 'ਚ ਇਕੱਠ ਹੁੰਦਾ ਤਾਂ ਉੱਥੇ ਪੰਜਾਬੀ ਬੜੀ ਵੱਡੀ ਗਿਣਤੀ 'ਚ ਪੰਜਾਬ ਤੋਂ ਜਾਂਦੇ ਨੇ। ਜੇ ਕਿਤੇ ਵੀ ਇਲੈਕਸ਼ਨ ਹੁੰਦੀ ਹੈ, ਕਿਉਂਕਿ ਇਹ ਲੋਕ ਕ੍ਰਾਂਤੀਕਾਰੀ ਲੋਕ ਨੇ, ਇਹਨਾਂ ਨੂੰ ਗੁਲਾਮੀ ਵਾਲੀਆਂ ਜੰਜੀਰਾਂ ਪਸੰਦ ਨਹੀਂ ਹੈਗੀਆਂ, ਇਹਨਾਂ ਨੂੰ ਜ਼ਾਲਮ ਹਾਕਮ ਪਸੰਦ ਨਹੀਂ ਹੈਗੇ, ਇਹਨਾਂ ਨੂੰ ਲੋਕਾਂ ਦਾ ਪੈਸਾ ਲੁੱਟਣ ਵਾਲੇ ਉਹ ਲੋਕ ਨਹੀਂ ਪਸੰਦ ਜਿਹੜੇ ਸਰਕਾਰਾਂ 'ਚ ਬਹਿ ਕੇ ਬਦਲ ਜਾਂਦੇ ਆ। ਥੱਲੇ ਬਹਿ ਕੇ ਨਾਰੇ, ਉੱਪਰ ਫਿਰ ਲੈਂਦੇ ਨੇ ਇਹ ਪੂਰੇ ਲੋਕਾਂ ਨੂੰ ਲੁੱਟ ਕੇ ਨਜ਼ਾਰੇ। ਇਹ ਇਹਨਾਂ ਦਾ ਸਿਸਟਮ ਸੀ। ਪਹਿਲਾਂ ਨਾਰੇ ਲਾਉਣਗੇ ਕਿ ਇਹ ਮਾੜੇ ਨੇ, ਜਦੋਂ ਸੱਤਾ ਆ ਜਾਂਦੀ ਹੈ ਫਿਰ ਬਦਲ ਜਾਂਦੇ ਆ। ਇਹ ਸੱਤਾਧਾਰੀ ਲੋਕਾਂ ਦੀ ਇੱਕ ਬੜੀ ਵੱਡੀ ਕਮੀ ਹੁੰਦੀ ਹੈ। ਇਹਨਾਂ ਨੂੰ ਬੜਾ ਮਜ਼ਾ ਆਉਂਦਾ ਲੋਕਾਂ ਨੂੰ ਝੁਕਾਉਣ 'ਚ, ਇਹਨਾਂ ਨੂੰ ਬੜਾ ਸਕੂਨ ਮਿਲਦਾ। ਸਿਆਸਤ ਜਿਹੜੇ ਸਿਆਸਤਦਾਨ ਉਹ ਏਡੀਆਂ ਲੰਬੀਆਂ ਲੰਬੀਆਂ ਜ਼ਿੰਦਗੀਆਂ, ਬਾਪੂ ਜੀ ਖੜੇ ਨੇ, ਕਿਉਂ ਜਿਉਂਦੇ ਬਾਪੂ ਜੀ? ਕਿਉਂਕਿ ਇਹਨਾਂ ਨੂੰ ਲੋਕਾਂ ਨੂੰ ਝੁਕਾਉਣ 'ਚ, ਡਰਾਉਣ 'ਚ, ਸਲੂਟਾਂ 'ਚ ਬੜਾ ਸਵਾਦ ਆਉਂਦਾ, ਜਿਹਦੇ 'ਚ ਕੋਈ ਸਵਾਦ ਹੈ ਨਹੀਂ। ਜੇ ਰਾਜਨੀਤੀ 'ਚ ਆਉਂਦੇ ਹੀ ਹੋ ਤਾਂ ਸੇਵਾ ਕਰਨ ਦੀ ਭਾਵਨਾ ਨਾਲ ਆਓ, ਨਾ ਕਿ ਲੋਕਾਂ ਨੂੰ ਡਰ ਪੈਦਾ ਕਰਨ 'ਚ, ਲੋਕਾਂ ਨੂੰ ਡਰਾਉਣ 'ਚ, ਲੋਕਾਂ ਨੂੰ ਗੁੰਮਰਾਹ ਕਰਨ 'ਚ, ਲੋਕਾਂ ਨੂੰ ਧਰਮਾਂ ਦੇ ਨਾਂ ਤੇ, ਲੋਕਾਂ ਨੂੰ ਵੱਖੋ ਵੱਖ ਚੀਜ਼ਾਂ ਦੇ ਨਾਂ ਤੇ ਵੰਡਦੇ, ਵਿਕਾਸ ਵੱਲ ਧਿਆਨ ਨਹੀਂ ਜਾਣ ਦਿੰਦੇ ਵੀ ਇੰਨਾ ਵਿਕਾਸ ਵੱਲ ਨਾ ਧਿਆਨ ਰੱਖਿਓ। ਸੋ ਆਮ ਆਦਮੀ ਪਾਰਟੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬੜੀ ਇਮਾਨਦਾਰੀ ਨਾਲ ਵਧੀਆ ਕੰਮ ਕੀਤਾ ਹੈ। ਦੇਖੋ, ਤਾਣਾ ਬਾਣਾ ਬੜਾ ਉਲਝਿਆ ਹੋਇਆ ਹੈ ਜਿਹੜਾ ਫੜਾਇਆ ਆਪਾਂ ਨੂੰ, ਜਿਹੜਾ ਇਹ ਸਰਕਾਰਾਂ ਨੇ 70 ਸਾਲ ਤਾਨਾਸ਼ਾਹੀ ਕੀਤੀ, ਲੁੱਟ। ਅੱਜ ਬੜਾ ਚੀਕਦੇ ਆ ਉਹ, ਆਪੋਜੀਸ਼ਨ 'ਚ ਬਹਿ ਕੇ ਬੜਾ ਰੌਲਾ ਪਾਉਂਦੇ ਆ ਵੀ ਇਹ ਸੱਤਾ ਸਾਡੇ ਹਜ਼ਾਰਾਂ ਕਰੋੜ ਦੇ ਮਾਲਕ ਨੇ। ਸੁਖਬੀਰ ਬਾਦਲ ਜੀ ਹਲੇ ਵੀ ਹਟਦੇ ਨਹੀਂ, ਹਜ਼ਾਰਾਂ ਕਰੋੜਾਂ ਦੇ ਮਾਲਕ ਨੇ ਉਹ। ਕਿਸ ਚੀਜ਼ ਦੀ ਭੁੱਖ ਹੈ? ਭੁੱਖ ਕੀ ਆ? ਸਲੂਟ ਵੱਜਣੋਂ ਹਟ ਗਏ ਆ ਲੋਕ। ਹੁਣ ਪੈਰੀ ਹੱਥ ਕੌਣ ਲਾਵੇ ਆ ਕੇ ਉਹਨਾਂ ਦੇ? ਉਹਨਾਂ ਨੂੰ ਮਜ਼ਾ ਆਉਂਦਾ, ਉਹ ਉਸੇ 'ਚ ਲੰਬੀਆਂ ਜ਼ਿੰਦਗੀਆਂ ਜਿਉਂਦੇ ਆ ਵੀ ਲੋਕ ਕਦਮਾਂ 'ਚ ਡਿੱਗੇ ਰਹਿਣ, ਲੋਕ ਝੁਕੇ ਰਹਿਣ। ਇਹ ਕਨਸੈਪਟ ਬਦਲਿਆ ਆਮ ਆਦਮੀ ਪਾਰਟੀ ਨੇ। ਕੌਣ ਨਹੀਂ, ਸਾਰੇ ਪ੍ਰਮਾਤਮਾ ਦਾ ਰੂਪ ਹੈ। ਰੱਬ ਨੂੰ ਕਿੱਥੇ ਲੱਭਦੇ? ਰੱਬ ਲੋਕਾਂ 'ਚ ਹੈ। ਕੀੜੀ ਵੀ ਇੱਕ ਰੱਬ ਦਾ ਅਵਤਾਰ ਹੈ ਤੇ ਇਨਸਾਨ ਵੀ ਰੱਬ ਦਾ ਅਵਤਾਰ ਹੈ, ਪਰ ਇਨਸਾਨ ਨੂੰ ਲੱਗਦਾ ਮੈਂ ਸਾਰੀ ਦੁਨੀਆ ਕਾਬੂ 'ਚ ਕਰ ਸਕਦਾ। ਵਹਿਮ ਆ। ਕਿੱਥੇ ਲੈ ਕੇ ਜਾਣਾ ਹੈ? ਇੰਨੀ ਮਾਇਆ ਇਹ ਲੋਕ ਇਕੱਠੀ ਕਰਦੇ ਨੇ, ਇੰਨਾ ਧਨ ਦੌਲਤ ਪੈਸਾ ਇਕੱਠਾ ਕਰਦੇ ਨੇ। ਅਸੀਂ ਤੇ ਇੱਥੇ ਆਉਂਦੇ ਹੀ ਮੁਸਾਫਿਰ ਬਣ ਕੇ ਆ। ਜਦੋਂ 80 90 ਸਾਲ ਜੇ ਕੋਈ ਤੰਦਰੁਸਤ ਰਹਿ ਜੇ, 100 ਸਾਲ ਹੱਦ ਹੀ ਹੁੰਦੀ ਹੈ, ਤੇ ਬੰਦੇ ਨੇ ਜੱਗ ਤੋਂ ਜਹਾਨ ਤੋਂ ਤੁਰ ਜਾਣਾ ਹੈ। ਜਦੋਂ ਨਾਲ ਕੁਝ ਜਾਣਾ ਨਹੀਂ, ਫਿਰ ਕਾਹਦਾ ਮਾਣ, ਕਾਹਦਾ ਘਮੰਡ ਹੈ? ਜੇ ਤਾਂ ਜ਼ਿੰਦਗੀ ਵਧਾ ਸਕਦੇ ਹੋ ਤਾਂ ਦੱਸੋ, ਜੇ ਤੁਹਾਡੀ ਲੱਖਾਂ ਸਾਲ ਦੀ ਉਮਰ ਹੈ ਤਾਂ ਦੱਸੋ। ਸੋ ਇਹ ਗੱਲ ਜਿਹੜੀ ਆਮ ਆਦਮੀ ਪਾਰਟੀ ਨੇ ਸਾਡੇ ਵਰਗੇ ਆਮ ਲੋਕਾਂ ਘਰਾਂ ਦੇ ਬੱਚਿਆਂ ਨੂੰ ਮੌਕਾ ਦਿੱਤਾ, ਮੇਰੇ ਖਿਆਲ 'ਚ ਅੱਜ ਤੱਕ ਦੀ ਸਭ ਤੋਂ ਛੋਟੀ ਉਮਰ ਦੀ ਮੈਨੂੰ ਕੈਬਨਿਟ ਮਿਨਿਸਟਰ ਐਡੀ ਜ਼ਿੰਮੇਵਾਰੀ ਦਿੱਤੀ, ਤੇ ਅਸੀਂ ਇਹ ਜ਼ਿੰਮੇਵਾਰੀ ਨੂੰ ਸਮਝਦੇ ਹਾਂ। ਕਮੀਆਂ ਹਰ ਇਨਸਾਨ 'ਚ ਨੇ, ਜਦੋਂ ਕਮੀਆਂ ਨਾ ਹੋਣ ਤੇ ਫਿਰ ਸ਼ੁੱਧ ਹੋ ਜਾਂਦਾ ਬੰਦਾ, ਫਿਰ ਪਰਮਾਤਮਾ ਦਾ ਰੂਪ ਹੋ ਜਾਂਦਾ ਉਹ। ਸੋ ਉਹਨਾਂ ਨੂੰ ਸੁਧਾਰ ਵੀ ਰਹੇ ਆ, ਕਰਾਂਗੇ ਵੀ, ਨੀਤ ਪੂਰੀ ਕਰਨ ਵਾਲੀ ਹੈ ਵੀ ਲੋਕਾਂ ਦਾ ਸਿਸਟਮ ਬਦਲੇ, ਲੋਕ ਕਿਤੇ ਗਲੀਆਂ ਨਾਲੀਆਂ ਦੇ ਵਿੱਚ ਹੀ ਨਾ ਫਸੇ ਰਹਿਣ। ਉਹ ਸਾਰਾ ਸਿਸਟਮ ਬਦਲਣ ਦੀ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਮੇਰੇ ਬਜ਼ੁਰਗ ਬੈਠੇ, ਇਹਨਾਂ ਦੀਆਂ ਆਸਾਂ ਇਹੀ ਨੇ ਵੀ ਕੋਈ ਸਿਸਟਮ ਸੈੱਟ ਹੋਵੇ, ਚੰਗੀ ਸਰਕਾਰ ਆਵੇ, ਚੰਗੇ ਪਾਸੇ ਸਾਰੇ ਸਾਡੇ ਬੱਚਿਆਂ ਦਾ ਅੱਗੇ ਭਵਿੱਖ ਬਣੇ। ਕਿਤੇ ਸਾਰੇ ਇਹ ਜੀ ਪਵਿੱਤਰ ਬਾਬੇ ਨਾਨਕ ਦੀ ਧਰਤੀ ਛੱਡ ਕੇ ਉਹਨਾਂ ਵਿਦੇਸ਼ਾਂ ਨੂੰ ਜਾ ਬੈਠਣ, ਉੱਥੇ ਜਾ ਕੇ ਸਾਰੀ ਉਮਰ ਘਰ ਦਾ ਲੋਨ ਹੀ ਨਹੀਂ ਲਾਹਿਆ ਜਾਂਦਾ, ਘਰ ਵਾਲੀ ਜ਼ਮੀਨ ਤੁਹਾਡੇ ਨਾਂ ਨਹੀਂ ਹੁੰਦੀ। ਇਹੋ ਜਿਹੀ ਧਰਤੀ ਕਿੱਥੇ ਆ ਪੰਜਾਬ ਦੀ? ਸੋ ਮੇਰੇ ਕੋਲ ਟੂਰਿਜ਼ਮ ਦਾ ਡਿਪਾਰਟਮੈਂਟ ਹੈ ਜੀ। ਮੈਂ ਇੱਥੇ ਖੜ ਕੇ ਤੁਹਾਡੇ ਨਾਲ ਵਾਅਦਾ ਕਰਦੀ ਆ ਕਿ ਅਗਲੀ ਵਾਰੀ ਇਲੈਕਸ਼ਨ ਮੈਂ ਤਾਂ ਹੀ ਲੜਨੀ ਹੈ ਜੇ ਮੈਂ ਟੂਰਿਜ਼ਮ ਦੇ ਵਿੱਚ ਚਹਿਲ ਪਹਿਲ ਕਰਵਾ ਦਿੱਤੀ ਪੰਜਾਬ 'ਚ। ਜੇ ਕੰਮ ਨਹੀਂ ਕਰ ਸਕਦੇ, ਛੱਡ ਦੋ। ਕਿਉਂ ਤੁਹਾਨੂੰ ਸਵਾਦ ਆਉਂਦਾ ਲੋਕਾਂ ਨੂੰ ਝੁਕਾਉਣ 'ਚ ਤੇ ਸਾਰਿਆਂ ਨੂੰ ਡਰਾਉਣ 'ਚ? ਇਹ ਥੋੜੀ ਕੋਈ, ਇਹ ਕਾਹਦਾ ਸਵਾਦ ਹੈ? ਇੱਕ ਚਿੱਟਾ ਪੀਣ ਵਾਲੇ ਬੰਦੇ ਨੂੰ ਲੱਗਦਾ ਹੁੰਦਾ ਸਵਾਦ ਹੈ, ਪਰ ਉਹ ਵਹਿਮ 'ਚ ਹੈ। ਇੱਕ ਹੰਕਾਰ ਕਰਨ ਵਾਲੇ ਬੰਦੇ ਨੂੰ ਲੱਗਦਾ ਹੁੰਦਾ ਵੀ ਇਹ 'ਚ ਨਜ਼ਾਰਾ ਆਉਂਦਾ, ਉਹ ਵੀ ਵਹਿਮ ਹੈ ਬੰਦੇ ਦਾ। ਆਨੰਦ ਕਿਤੇ ਹੋਰ ਹੀ ਹੈ, ਖੁਸ਼ੀ ਕਿਤੇ ਹੋਰ ਹੀ ਹੈ, ਜਦੋਂ ਚਾਰ ਬੰਦੇ ਦੁਆਵਾਂ ਦੇਣ ਵੀ ਸਾਡੀ ਧੀ ਨੇ, ਸਾਡੇ ਪੁੱਤ ਨੇ ਵਧੀਆ ਕੰਮ ਕੀਤਾ, ਉਸੇ 'ਚ ਆਨੰਦ ਹੈ। ਹੰਕਾਰ 'ਚ ਕਾਹਦਾ ਆਨੰਦ ਹੈ? ਇੱਕ ਸਵੇਰੇ ਸ਼ਾਮ ਜਿਹੜਾ ਬੰਦਾ ਨਸ਼ੇ 'ਚ ਟੁੰਨ ਰਵੇ, ਉਹਨੂੰ ਲੱਗਦਾ ਇਹ 'ਚ ਆਨੰਦ ਆ, ਆਨੰਦ ਉਹ 'ਚ ਹੈ ਨਹੀਂ, ਅਸਲ 'ਚ ਉਹ ਵਹਿਮ 'ਚ ਹੈ। ਇਹ 'ਚ ਕੋਈ ਆਨੰਦ ਨਹੀਂ। ਆਨੰਦ ਤੇ ਅੱਖਾਂ ਖੋਲ ਕੇ ਦੇਖੋ, ਥੋੜਾ ਜਾਗੋ, ਕਿਵੇਂ ਇਸ ਐਡਾ ਵੱਡਾ ਬ੍ਰਹਮੰਡ ਹੈ, ਉੱਤੇ ਛੋਟੀ ਜਿਹੀ ਧਰਤੀ ਹੈ, ਉਹ ਤੇ ਅਸੀਂ ਇਨਸਾਨ ਬਣ ਕੇ ਆਏ ਆ।
ਕਿਉਂ ਆਏ ਆ, ਕੀ ਮਕਸਦ ਹੈ, ਕਿਸ ਲਈ ਆਏ ਆ, ਮੁਸਾਫਿਰ ਕਿਉਂ ਇਹ ਇਨਸਾਨੀ ਰੂਪ ਮਿਲਿਆ? ਜਦੋਂ ਬੰਦੇ ਨੂੰ ਹੌਲੀ ਹੌਲੀ ਆਪ ਦਾ ਸਮਝ ਆਉਂਦਾ ਨਾ ਕਿ ਅਸੀਂ ਇੱਕ ਸਾਗਰ 'ਚ ਇੱਕ ਬੂੰਦ ਆ, ਜੇ ਬੂੰਦ ਕਵੇ ਮੈਂ ਪੂਰਾ ਸਮੁੰਦਰ ਹਿਲਾ ਦੂੰ, ਨਹੀਂ ਹਿਲਾ ਸਕਦੀ ਇਸ ਬੂੰਦ। ਆਪਣਾ ਫਰਜ਼ ਅਸੀਂ ਨਿਭਾਈਏ, ਕਿਸੇ ਦਾ ਮਾੜਾ ਨਾ ਕਰੀਏ। ਜਿਹੜੀ ਪਰਮਾਤਮਾ ਤੁਹਾਨੂੰ ਜ਼ਿੰਮੇਵਾਰੀ ਲਾਉਂਦਾ ਉਹਨੂੰ ਬੜੀ ਜ਼ਿੰਮੇਵਾਰੀ ਨਾਲ, ਤਾਂ ਹੀ ਤਾਂ ਕਹਿੰਦੇ ਵੀ ਰਾਜ ਮਗਰੋਂ ਨਰਕ, ਕਿਉਂਕਿ ਜਦੋਂ ਰਾਜ ਮਿਲਦਾ ਤਾਂ ਬੁੱਧੀ ਫਿਰਦੀ ਹੈ। ਫਿਰ ਜਦੋਂ ਬੁੱਧੀ ਫਿਰਦੀ ਹੈ ਫਿਰ ਬੰਦੇ ਨੂੰ ਲੱਗਦਾ ਤੂੰ ਕੌਣ, ਮੈਂ ਹੀ ਮੈਂ, ਮੈਂ ਹੀ ਮੈਂ, ਮੈਂ ਆਉਂਦੀ ਬੰਦੇ, ਮੈਂ ਕੀ ਹੈ, ਸਭ ਪਰਮਾਤਮਾ ਹੈ, ਉਸੇ ਦਾ ਰੂਪ ਹੈ। ਇੱਕ ਕੀੜੀ ਤੋਂ ਲੈ ਕੇ ਇੱਕ ਬਾਹਰ ਦਰਖਤ ਦੇਖ ਲਓ, ਸਭ ਇਹਨਾਂ 'ਚ ਸਭ ਉਸੇ ਨੇ ਆਪਣੀ ਇਹ ਮਾਇਆ ਉਹਦੀ ਇਹ ਅਨੰਤ ਹੈ, ਇਹਨੂੰ ਸਮਝੋ ਸਾਰੇ। ਸੋ ਤੁਹਾਡੇ ਬੱਚੇ ਆ, ਬੜੀ ਇਮਾਨਦਾਰੀ ਨਾਲ ਲੱਗੇ ਹੋਏ ਆ, ਵਧੀਆ ਤੁਹਾਨੂੰ ਰਿਜ਼ਲਟ, ਜਿੰਨੀ ਮਿਹਨਤ ਜਿੰਨੀ ਪਰਮਾਤਮਾ ਨੇ ਹਿੰਮਤ ਦਿੱਤੀ ਹੈ ਕੰਮ ਕਰਾਂਗੇ, ਸਾਥ ਬਣਾਈ ਰੱਖਿਓ। ਬੜਾ ਕੁਝ ਵਿਰੋਧੀ ਕਹਿੰਦੇ ਹੁੰਦੇ, ਉਹਨਾਂ ਦੇ ਵਿਚਾਰਿਆਂ ਦੇ ਹੱਥ ਵੱਸ ਕੁਛ ਨਹੀਂ, ਉਹਨਾਂ ਨੂੰ ਦੇਖ ਲਿਆ। ਭਗਵੰਤ ਸਿੰਘ ਮਾਨ ਜੀ ਇੰਨਾ ਕੁ ਪੰਜਾਬ ਨੂੰ ਪਿਆਰ ਕਰਨ ਵਾਲੇ ਇਨਸਾਨ ਨੇ, ਸਭ ਤੋਂ ਪਹਿਲਾਂ ਚੰਗੇ ਦਿਲ ਦੇ ਇਨਸਾਨ ਨੇ। ਸਭ ਤੋਂ ਵੱਡੀ ਗੱਲ ਹੁੰਦੀ ਹੈ ਜਦੋਂ ਦਿਮਾਗ ਤੇ ਬੱਦਲ ਹੁੰਦੇ ਨਾ, ਸਾਡੇ ਬੱਦਲ ਬਣ ਗਏ, ਮਨ ਤਾਂ ਸਾਡਾ ਸਾਫ਼ ਹੀ ਹੈ, ਸਾਰੇ ਇੱਕੋ ਜਿਹੇ ਅਸੀਂ, ਕੋਈ ਫਰਕ ਨਹੀਂ ਹੈ। ਜੇ ਮੈਂ ਇੱਥੇ ਮੰਤਰੀ ਬਣ ਗਈ ਨਹੀਂ ਕੋਈ ਵੱਡੀ ਹੋ ਗਈ, ਸਭ ਪਰਮਾਤਮਾ, ਸਭ ਪਰਮਾਤਮਾ ਦੀ ਲੀਲਾ ਹੈ। ਜ਼ਿੰਮੇਵਾਰੀਆਂ ਅਲੱਗ-ਅਲੱਗ ਨੇ, ਕੋਈ ਜੁੱਤੇ ਘੜ ਰਿਹਾ, ਕੋਈ ਮੰਤਰੀ ਬਣ ਗਿਆ, ਕੋਈ ਕੋਈ ਕੰਮ ਟੀਚਰ ਆ, ਅਧਿਆਪਕ ਆ, ਸਾਰਿਆਂ ਦੀਆਂ ਆਪਣੀਆਂ ਆਪਣੀਆਂ ਜ਼ਿੰਮੇਵਾਰੀਆਂ ਨੇ। ਬਸ ਅੱਜ ਦਿਮਾਗ ਤੇ ਕਿਸੇ ਦੇ ਬੱਦਲ ਜ਼ਿਆਦਾ ਹੁੰਦੇ ਨੇ, ਉਹ ਬੱਦਲਾਂ ਕਰਕੇ ਸੱਚਾਈ ਦਿਖਦੀ ਨਹੀਂ ਵੀ ਇਹ ਕੁਦਰਤ ਦੀ ਸੱਚਾਈ ਕੀ ਹੈ, ਪਰਮਾਤਮਾ ਦਾ ਭਾਣਾ ਕੀ ਹੈ। ਜਦੋਂ ਅਸੀਂ ਜੰਮਦੇ ਹਾਂ ਸਾਡੇ ਹੱਥ 'ਚ ਜੰਮਣਾ ਨਹੀਂ ਹੈਗਾ, ਕੋਈ ਪੁੱਛਦਾ ਸਾਤੋਂ ਵੀ ਭਾਈ ਤੁਸੀਂ ਜੰਮਣਾ ਹੈ? ਜਦੋਂ ਮਰਦੇ ਹਾਂ ਕੋਈ ਪੁੱਛਦਾ ਵੀ ਅੱਜ ਮਰਨਾ ਤੁਸੀਂ? ਜਦੋਂ ਜਨਮ ਤੇ ਮਰਨ ਸਾਡੇ ਹੱਥ 'ਚ ਨਹੀਂ, ਬਾਕੀ ਚੀਜ਼ਾਂ ਕਿਵੇਂ ਬੰਦੇ ਦੇ ਹੱਥ ਹੋ ਸਕਦੀਆਂ? ਬੰਦੇ ਦੇ ਹੱਥ ਕੁਛ ਵੀ ਨਹੀਂ ਹੈ। ਬੰਦਾ ਤੇ ਤਾਣੇ ਬਾਣੇ ਬੁਣਦੇ ਰਹਿੰਦਾ, ਮੈਂ ਜਿੱਤ ਲੈਣਾ, ਕਿਹਨੂੰ ਜਿੱਤ ਲਓਗੇ? ਧਰਤੀ ਨਹੀਂ ਦਿਖਦੀ ਬ੍ਰਹਮੰਡ 'ਚ, ਤੇ ਅਸੀਂ ਇਨਸਾਨ ਇੰਨੇ ਕਰੋੜਾਂ 'ਚ ਕਿਵੇਂ ਦਿਖਾਂਗੇ? ਸੋ ਆਓ ਇੱਕ ਪੋਜ਼ਿਟਿਵ ਸੋਚ ਨਾਲ, ਇਹ ਬਾਬੇ ਨਾਨਕ ਦੀ ਧਰਤੀ ਹੈ ਜੀ। ਬਾਬਾ ਨਾਨਕ ਜੀ ਨੇ ਹਮੇਸ਼ਾ ਤਰਕ ਤੇ ਗੱਲ ਕੀਤੀ ਹੈ। ਉਹ ਕਹਿੰਦੇ ਮੇਰੇ ਪੈਰ ਉਧਰ ਨੂੰ ਘੁਮਾਓ ਜਿੱਧਰ ਪਰਮਾਤਮਾ ਨਹੀਂ ਹੈਗਾ। ਅਸੀਂ ਪਰਮਾਤਮਾ ਨੂੰ ਅਲੱਗ-ਅਲੱਗ ਥਾਂ ਤੇ ਲੱਭਦੇ ਹਾਂ, ਇੱਥੇ ਵੀ ਹੈ, ਹਰ ਚੀਜ਼ ਉਹਦੀ ਬਣਾਈ ਹੋਈ ਹੈ। ਸੋ ਸਾਨੂੰ ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ। ਜੇ 10 ਚੋਂ 2 ਰੁਪਈਏ ਕਿਸੇ ਨੂੰ ਦੇ ਦੋਗੇ, ਉਹਨੇ ਦੁਆ ਦੇਣੀ, ਦੁਆ ਸੁਣੀ ਜਾਂਦੀ ਹੈ। ਜੇ ਕਿਸੇ ਦਾ ਮਾੜਾ ਕਰੋਗੇ, ਉਹਨੇ ਬਦਦੁਆ ਦੇਣੀ ਹੈ, ਬਦਦੁਆ ਉਹ ਤੋਂ ਵੀ ਜ਼ਿਆਦਾ ਸੁਣੀ ਜਾਂਦੀ ਹੈ ਜੀ, ਕਿਉਂਕਿ ਢਿੱਡੋਂ ਕੋਈ ਦੁਖਦਾ ਕਿਸੇ ਦਾ। ਸੋ ਕੋਸ਼ਿਸ਼ ਕਰੋ ਕਦੇ ਕਿਸੇ ਦਾ ਦਿਲ ਨਾ ਦੁਖਾਓ। ਦਿਲ ਦੁਖਾਉਣਾ ਸਾਨੂੰ, ਜੇ 2 ਰੁਪਈਏ ਤੁਸੀਂ ਬੇਈਮਾਨੀ ਕਰਕੇ ਕਮਾ ਲਏ ਆ ਤਾਂ ਯਾਦ ਰੱਖਿਓ ਉਹਨੇ 2000 ਲੈਣੇ ਆ ਵਾਪਸ, 2000 ਰੁਪਈਆ ਵਾਪਸ ਲੈਂਦਾ। ਅੱਜ ਜੇਲ੍ਹਾਂ ਚੋਂ ਬਾਹਰ ਨਿਕਲਣਾ ਪੈ ਰਿਹਾ। ਅੱਜ ਕਿਤੇ ਅੱਜ ਮਰਨ ਲੱਗੇ ਜਦੋਂ ਬੰਦੇ ਨੂੰ ਭੈ ਆ ਜੇ ਨਾ, ਫਿਰ ਉਸ ਜ਼ਿੰਦਗੀ ਦਾ ਕੋਈ ਫਾਇਦਾ ਨਹੀਂ। ਮਰਨ ਲੱਗੇ ਬੰਦਾ ਸੰਤੁਸ਼ਟ ਹੋਵੇ ਵੀ ਹਾਂ ਮੌਤ ਹੁਣ ਆਉਣ ਲੱਗੀ ਹੈ, ਵਧੀਆ ਜ਼ਿੰਦਗੀ ਭੋਗੀ ਹੈ।
ਫੇਰ ਹੀ ਉਸ ਜਿਹੜੀ ਜ਼ਿੰਦਗੀ ਦਾ ਫਾਇਦਾ ਹੁੰਦਾ। ਸੋ ਜੋ ਮਰਜ਼ੀ ਕਰੋ, ਕਿਸੇ ਦਾ ਮਾੜਾ, ਕਿਸੇ ਦਾ ਨੁਕਸਾਨ, ਬੇਈਮਾਨੀ, ਠੱਗੀ, ਫਰੇਬੀ, ਇਹ ਚੀਜ਼ ਬੰਦੇ ਨੂੰ ਨਹੀਂ ਕਰਨੀ ਚਾਹੀਦੀ। ਕੀ ਲੈ ਜਾਣਾ? ਬਾਬਾ ਨਾਨਕ ਜੀ ਚੰਗਾ ਉਪਦੇਸ਼ ਦੇ ਕੇ ਗਏ। ਅੱਜ ਸਭ ਅਸੀਂ ਪੂਜਾ ਉਹਨਾਂ ਦੀ ਨਾਮ ਜਪਦੇ ਆ, ਉਹਨਾਂ ਦੇ ਰਾਹ ਤੇ ਚੱਲਦੇ ਆ। ਸਾਡੇ ਗੁਰੂ ਸਾਡੇ ਪਿਤਾ ਸੀ। ਸੋ ਆਓ, ਕਿਹੋ ਜਿਹੇ ਮਹਾਨ ਲੋਕਾਂ ਦੇ ਆਦਰਸ਼ ਲੋਕ ਸਾਡੇ ਗੁਰੂ ਸਾਹਿਬਾਨ ਹੋਏ ਨੇ, ਉਹਨਾਂ ਦੀ ਬਾਣੀ ਦੇ ਕਦੇ ਰਸ ਨੂੰ ਅਸੀਂ ਪੜ੍ਹੀਏ ਵੀ ਕਿਹੜੇ ਲੋਕ ਆ, ਕਿਹੋ ਜਿਹਾ ਸਾਡਾ ਇਤਿਹਾਸ, ਪਿਛੋਕੜ, ਕਿਸ ਤਰ੍ਹਾਂ ਦੀ ਕੁਰਬਾਨੀ ਵਾਲੀ ਧਰਤੀ ਹੈ। ਤੇ ਵਧੀਆ 5 ਸਾਲ ਪਏ ਨੇ, ਸਾਲ ਨਿਕਲੇ, ਬੜਾ ਤਾਣਾ ਬਾਣਾ ਖਰਾਬ ਸੀ, ਉਹਨੂੰ ਸੈੱਟ ਕਰ ਰਹੇ ਹਾਂ। ਹੋਰ ਵੀ ਅੱਗੇ ਬਹੁਤ ਵਧੀਆ ਤੁਹਾਨੂੰ 5 ਸਾਲਾਂ ਤੱਕ ਉਹ ਕੰਮ ਜ਼ਰੂਰ ਕਰਾਂਗੇ ਜਿਹੜੇ ਇਹਨਾਂ ਨੇ ਪਹਿਲਾਂ ਨਹੀਂ ਨਿਬੇੜੇ। ਸੋ ਆਓ, ਉਪਦਰਵ, ਦੁੱਖ, ਚਿੰਤਾ ਇਹ ਕਰਨ ਦੀ ਬਜਾਏ ਪੋਜ਼ਿਟਿਵ ਹੋ ਜਾਈਏ। ਜਿੱਥੇ ਖੁਸ਼ੀ ਹੈ, ਆਨੰਦ ਹੈ, ਉਲਾਸ ਹੈ, ਉੱਥੇ ਵਰਖਾ ਉਹਦੀ। ਫਿਰ ਜਿਹੜਾ ਬੰਦਾ ਹੱਸਦਾ ਹੈ, ਜਿਹੜਾ ਬੰਦਾ ਖੁਸ਼ ਰਹਿੰਦਾ, ਕਦੇ ਦੇਖਿਓ ਉਹਦੇ ਆਸ-ਪਾਸ ਲੋਕ ਬੈਠਣਾ, ਉਹੀ ਦੇਵਤਾ ਹੈ, ਉੱਥੇ ਹੀ ਸਵਰਗ। ਆਪਾਂ ਕਹਿੰਦੇ ਸਵਰਗਾਂ 'ਚ ਜਾਣਾ, ਸਵਰਗ ਇੱਥੇ ਹੀ ਹੈ। ਜਦੋਂ ਤੁਸੀਂ ਖੁਸ਼ ਹੋ ਉਹੀ ਸਵਰਗ ਹੈ। ਜਿਹਨੂੰ ਕੋਈ ਦੁੱਖ ਨਹੀਂ, ਚਿੰਤਾ ਨਹੀਂ। ਹਰ ਬੰਦਾ ਚਿੰਤਾ ਨਾਲ ਘਿਰਿਆ ਹੋਇਆ, ਹਰ ਬੰਦੇ ਨੂੰ ਟੈਨਸ਼ਨ ਹੈ, ਚਾਹੇ ਜਿੰਨਾ ਪੈਸਾ, ਜਿੱਡਾ ਉਹਦਾ, ਜਿੱਡਾ ਪਦ, ਫਿਰ ਕੀ ਫਾਇਦਾ ਹੈ, ਕੀ ਫਾਇਦਾ ਉਸ। ਸੋ ਉਹਨਾਂ ਚੀਜ਼ਾਂ ਨੂੰ ਲੈ ਕੇ ਚੱਲੇ ਹੋਏ ਆ ਵੀ ਤੁਹਾਡੀਆਂ ਇੱਛਾਵਾਂ ਤੇ ਤੁਹਾਡੀਆਂ ਆਸ਼ਾਵਾਂ ਤੇ ਖਰੇ ਉਤਰੀਏ। ਜ਼ਿੰਮੇਵਾਰੀਆਂ ਬਹੁਤ ਵੱਡੀਆਂ ਨੇ, ਬੜਾ ਕੰਮ ਹੈ, ਉਹ ਤੇ ਲੱਗੇ ਆ। ਬਹੁਤ ਬਹੁਤ ਮੁਬਾਰਕਾਂ ਕਿ ਇੱਕ ਇਮਾਨਦਾਰ ਪਾਰਟੀ ਤੁਸੀਂ ਪੰਜਾਬ 'ਚ ਚੁਣੀ ਹੈ ਤੇ ਜ਼ਰੂਰ ਤੁਹਾਡੀ ਜਿਹੜੀ ਮਿਹਨਤ ਹੈ, ਤੁਹਾਡੀ ਜਿਹੜੀ ਤੁਸੀਂ ਬਿਨਾਂ ਕਿਸੇ ਸਵਾਰਥ ਤੋਂ ਨੌਜਵਾਨਾਂ ਨੇ, ਕਾਲਜ ਦੇ ਨੌਜਵਾਨ ਬਥੇਰਾ ਉਹਨਾਂ ਨੇ ਸੰਘਰਸ਼ ਕੀਤਾ, ਬਜ਼ੁਰਗਾਂ ਨੇ ਬਥੇਰਾ ਵੋਟਾਂ ਪਾਈਆਂ, ਮਾਤਾ ਨੇ ਪਾਈਆਂ ਵੀ ਚੰਗੇ ਲੋਕ ਆਉਣਗੇ। ਸੋ ਜ਼ਰੂਰ ਚੰਗਾ ਕੰਮ ਕਰਾਂਗੇ। ਇੱਕ ਵਾਰੀ ਫੇਰ ਮੈਂ ਸਾਰਿਆਂ ਨੂੰ ਨੈਸ਼ਨਲ ਪਾਰਟੀ ਦੇ ਬਣਨ ਤੇ ਵਧਾਈ ਦਿੰਦੀ ਹਾਂ। ਜਲੰਧਰ ਦੀ ਇਲੈਕਸ਼ਨ ਵਿੱਚ ਜ਼ਰੂਰ ਸਪੋਰਟ ਕਰਿਓ, ਬਲ ਮਿਲਦਾ ਪਾਰਟੀ ਨੂੰ। ਤੇ ਸਾਰੀ ਟੀਮ ਨੂੰ ਇੱਕ ਵਾਰ ਫੇਰ ਬਹੁਤ ਸਾਰੀਆਂ ਮੇਰੇ ਬਜ਼ੁਰਗਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪਾਰਟੀ ਦੇ ਨੈਸ਼ਨਲ ਪਾਰਟੀ ਬਣਨ ਤੇ ਜਿਸ ਤਰੀਕੇ ਦੇ ਨਾਲ ਜਿਹੜਾ ਇੱਥੇ ਖੁਸ਼ੀ ਦਾ ਸਮਾਗਮ ਕਰਵਾਇਆ ਗਿਆ, ਤੇ ਇਹਦੇ ਵਿੱਚ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਨੇ ਤੋਂ ਵੀ ਮੀਡੀਆ ਦੇ ਮੁਖਾਤਬ ਹੋ ਗਏ ਨੇ, ਗੱਲਬਾਤ ਕਰ ਲੈਂਦੇ ਆ ਔਰ ਕੀ ਕਹਿਣਾ ਚਾਹੁੰਦੇ ਨੇ ਤਾਂ ਤੁਹਾਡੇ ਸਾਹਮਣੇ।
ਥੋੜਾ ਸਾਈਡ ਤੇ ਹੋ ਜਾਈਏ, ਸਟੇਅਰਸ ਤੋਂ ਥੋੜਾ ਸਾਈਡ ਤੇ ਹੋ ਜਾਈਏ, ਸਟੇਅਰਸ ਤੋਂ ਥੋੜਾ ਸਾਈਡ ਤੇ ਹੋ ਜਾਈਏ।
ਹਾਂਜੀ,
ਮੈਮ, ਛਾਂਚ ਕਰਕੇ ਕਰ
ਕੋਈ ਗੱਲ ਨਹੀਂ। ਹਾਂਜੀ।
मैडम, आज आपकी पार्टी नेशनल पार्टी बन गई है, उसमें क्या कहेंगे?
ਦੇਖੋ, ਸਭ ਤੋਂ ਹਿੰਦੀ ਚ ਕੇ ਪੰਜਾਬੀ ਚ ਕਰਾਂ, ਦੱਸੋ? ਪੰਜਾਬੀ, ਚਲੋ ਭਾਈ, ਕੀ ਕਰਨੀ ਹੈ ਮੈਂ। ਦੇਖੋ, ਨੈਸ਼ਨਲ ਪਾਰਟੀ ਬਣਨ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ 'ਚ ਅੱਜ ਸਾਡੀ ਆਮ ਆਦਮੀ ਪਾਰਟੀ ਨੈਸ਼ਨਲ ਪਾਰਟੀ ਬਣ ਗਈ ਹੈ। ਉਹਨਾਂ ਦੇ ਸੰਘਰਸ਼ ਨੂੰ, ਸਾਡੇ ਆਮ ਆਦਮੀ ਪਾਰਟੀ ਦੇ ਪੂਰੇ ਦੇਸ਼ ਵਿੱਚ ਜਿਹੜੇ ਵਸਦੇ ਪੰਜਾਬ ਦੇ ਵਲੰਟੀਅਰਸ ਨੂੰ, ਜਿਨ੍ਹਾਂ ਨੇ ਸੰਘਰਸ਼ ਕੀਤਾ, ਮਿਹਨਤ ਕੀਤੀ, ਇਮਾਨਦਾਰੀ ਦੇ ਰਾਹ ਤੇ ਤੁਰੇ, ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਜਲਦੀ ਅਸੀਂ ਦੇਖਾਂਗੇ ਕਿ ਪੂਰੇ ਦੇਸ਼ ਵਾਸੀਆਂ ਦੀ ਜਿਹੜੀ ਇਹ ਤਮੰਨਾ ਹੈ ਕਿ ਅਰਵਿੰਦ ਕੇਜਰੀਵਾਲ ਜੀ ਦੇਸ਼ ਦੇ ਪ੍ਰਾਈਮ ਮਿਨਿਸਟਰ ਬਣਨ, ਪ੍ਰਧਾਨ ਮੰਤਰੀ ਬਣਨ, ਇੱਕ ਚੰਗੇ ਪੜ੍ਹੇ ਲਿਖੇ ਇਮਾਨਦਾਰ ਇਨਸਾਨ ਦੇ ਹੱਥ ਦੇਸ਼ ਦੀ ਵਾਗਡੋਰ ਆਵੇ, ਤਾਂ ਕਿ ਦੇਸ਼ ਦੇ ਲੋਕ, ਪੰਜਾਬ ਦੇ ਲੋਕ ਆਉਣ ਵਾਲੀਆਂ ਪੀੜ੍ਹੀਆਂ ਨੂੰ ਲੈ ਕੇ ਬੇਫਿਕਰ ਹੋਣ। ਸੋ ਬਹੁਤ ਸਾਰੀਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਣਾਂ ਨੇ ਜਿੰਨੀ ਮਿਹਨਤ ਕੀਤੀ ਅੱਜ, ਬਹੁਤ ਬਹੁਤ ਸਾਰਿਆਂ ਨੂੰ, ਸਮੁੱਚੇ ਦੇਸ਼ 'ਚ ਵਸਦੇ ਵਾਸੀਆਂ ਨੂੰ ਬਹੁਤ ਮੁਬਾਰਕ।
ਮੈਮ, ਅਗਲਾ ਟਾਰਗੇਟ ਕੀ ਹੈਗਾ?
ਸਾਡਾ ਟਾਰਗੇਟ ਹੈ ਜੀ ਹਰ ਦਿਨ ਲੋਕਾਂ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣਾ, ਇਮਾਨਦਾਰੀ ਨਾਲ ਕੰਮ ਕਰਨਾ, ਚੰਗੀ ਸੋਚ ਲੈ ਕੇ ਚੱਲਣਾ ਤੇ ਦੇਸ਼ 'ਚ ਜਿਹੜੇ ਅਗਲੇ ਅਸੀਂ ਚਾਹੁੰਦੇ ਹਾਂ ਵੀ ਬਹੁਤ ਜਲਦੀ ਪ੍ਰਧਾਨ ਮੰਤਰੀ ਅਰਵਿੰਦ ਕੇਜਰੀਵਾਲ ਜੀ ਬਣਨ।
बठिंडा में आज इंसिडेंट हो गया, थोड़ा सा उस पर क्या अपडेट, क्या कहेंगे उस?
देखिए, वो बठिंडा में एक इंटरनल फाइट का मैटर था, जो मेरी एसएसपी साहब से बात हुई है तो वो उसको उस पर जांच पड़ताल चल रही है। आपस में झगड़े में वो सारा हुआ है जी।
बाकी नॉर्मल है फिलहाल।
बाकी ठीक है, झगड़े में हुआ, उसकी जांच पड़ताल चल रही है कि ये किन कारणों के कारण ये झगड़ा हुआ आपस में।
मैम, कपलप्रीत जो है वो गिरफ्तार हो चुका है, अमृतपाल की गिरफ्तारी कब तक एक्सपेक्ट की जाए?
ਕੱਟ ਲਾ ਲਈ।
देखिए, पुलिस कार्रवाई कर रही है जी, पुलिस ने ही इस सारे चीज़ ਤੇ ਜਾਂਚ ਪੜਤਾਲ ਤੇ ਲੱਗੀ ਹੋਈ, ਉਹੀ ਇਸ ਗੱਲ ਦਾ ਜਵਾਬ ਦੇ ਸਕਦੀ।
मैम, कल 2 दिन बैसाखी का मेला है, काफ़ी संगत वहाँ बठिंडा भी जाएगी, अमृतसर भी आएगी, तो उसको लेके सुरक्षा भी बड़ी कड़ी है पंजाब में, तो क्या संदेश देंगे आपकी जो, क्योंकि ये कहा जा रहा है कि अमृतपाल शायद कहीं ना कहीं गुरुद्वारा साहब में जा सकता है, आप क्या संदेश देंगे?
ਦੇਖੋ, ਵਿਸਾਖੀ ਸਾਡਾ ਇੱਕ ਪੰਜਾਬ ਦਾ ਬਹੁਤ ਵੱਡਾ ਤਿਉਹਾਰ ਆ, ਲੋਕਾਂ ਨੂੰ ਸੈਲੀਬ੍ਰੇਟ ਕਰਨਾ ਚਾਹੀਦਾ ਉਸ ਚੀਜ਼ ਉੱਪਰ ਪੂਰਾ ਗੌਰ ਕਰਕੇ। ਬਾਕੀ ਹਰ ਤਰੀਕੇ ਦਾ ਜਿਹੜਾ ਪੰਜਾਬ ਸਰਕਾਰ ਦੇ ਹਾਲਾਤ ਆ ਜਿਹੜੇ ਉਹ ਕੰਟਰੋਲ 'ਚ ਨੇ, ਕਿਸੇ ਤਰੀਕੇ ਦੀ ਪਰੇਸ਼ਾਨੀ ਵਾਲੀ ਗੱਲ ਨਹੀਂ ਹੈਗੀ। Thank you ਜੀ।
ਚਲੋ।
ਸਤਿਕਾਰਯੋਗ ਪੰਜਾਬ ਦੀ ਰੀੜ੍ਹ ਦੀ ਹੱਡੀ, ਤੁਸੀਂ ਲੋਕ ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਹੋ। ਚੇਅਰਮੈਨ ਸਾਹਿਬ, ਐਮਐਲਏ ਸਾਹਿਬਾਨ ਤੇ ਖਾਸ ਕਰ ਉਹ ਜ਼ਮੀਨ ਤੇ ਬੈਠੇ ਹੋਏ ਲੋਕ, ਮੇਰੀਆਂ ਭੈਣਾਂ ਤੇ ਭਰਾ, ਜਿਨ੍ਹਾਂ ਦੀ ਬਦੌਲਤ ਸਾਨੂੰ ਅੱਜ ਵਿਧਾਨ ਸਭਾ ਚੜ੍ਹਨ ਦਾ, ਪੌੜੀਆਂ ਦਾ ਜਿਹੜਾ ਮੌਕਾ ਮਿਲਿਆ, ਤੁਸੀਂ ਦਿੱਤਾ ਸੀ ਲੋਕਾਂ ਨੇ। ਔਰ ਅੱਜ ਇਹ ਜਗ੍ਹਾ ਦੇ ਉੱਪਰ ਸਾਡੀ ਸਾਰੀ ਜਿਹੜੀ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਇਕਾਈ ਦੀ ਟੀਮ ਹੈ, ਐਮਐਲਏ ਤਾਂ ਅਸੀਂ ਅੱਜ ਬਣੇ ਆ। ਜਦੋਂ ਦਿੱਲੀ ਦਰਬਾਰ ਤੋਂ ਫਰਮਾਨ ਹੋਇਆ ਕਿ ਅਸੀਂ ਜਿਹੜੀ ਸਾਡੀ ਸਰਕਾਰ ਬਣਾਉਣ ਵਾਲੀ ਟੀਮ ਹੈ, ਉਹਨੇ ਕਦੀ ਐਮਐਲਏ ਦਾ ਲਾਲਚ ਨਹੀਂ ਕੀਤਾ, ਮੇਰੇ ਨਾਲ ਸਾਰੀ ਟੀਮ ਖੜੀ ਹੈ।
ਔਰ ਸਾਡੇ ਵਰਗੇ ਲੋਕ 2-2 ਸਾਲ, 3-3 ਸਾਲ ਪਹਿਲਾਂ ਆ ਕੇ ਆਮ ਆਦਮੀ ਪਾਰਟੀ ਦਾ ਝੰਡਾ ਚੱਕ ਕੇ ਅਗਰ ਐਮਐਲਏ ਬਣਿਆ ਤਾਂ ਇਸ ਟੀਮ ਦੀ ਬਦੌਲਤ ਹੈ, ਇਹ ਸਾਰੀ ਟੀਮ ਦੀ ਬਦੌਲਤ ਹੈ। ਜਿਹੜੀ ਇਹ ਟੀਮ ਹੈ, ਮੈਂ ਇਹਨੂੰ ਵਧਾਈ ਦਿੰਦਾ। ਔਰ ਇਹਦੇ ਨਾਲ ਨਾਲ ਇੱਥੇ ਬਰਸਟ ਸਾਹਿਬ ਨੂੰ ਮੈਂ ਹੱਸਦਾ ਸੀ, ਮੈਂ ਬਰਸਟ ਸਾਹਿਬ ਮੈਨੂੰ ਯਾਦ ਆ ਗਿਆ ਤੁਹਾਡਾ ਬਹੁਤ ਪੁਰਾਣਾ ਪਿਆਰ। 4 ਸਾਲ ਪਹਿਲਾਂ ਤੁਸੀਂ ਬਾਕਰਪੁਰ ਮੈਨੂੰ ਕੰਨੋਂ ਫੜ ਕੇ ਕਹਿ ਕੇ ਆਏ ਸੀ ਕਿ ਆ ਜਾ ਯਾਰ, ਆਮ ਆਦਮੀ ਪਾਰਟੀ 'ਚ ਤੇਰੀ ਲੋੜ ਹੈ। ਬਰਸਟ ਸਾਹਿਬ, ਇਹ ਸਾਰੀ ਟੀਮ ਆ ਜਿੰਨੇ ਲੋਕ ਨੇ, ਮਾਨ ਸਾਹਿਬ ਦੀ ਟੀਮ, ਕੇਜਰੀਵਾਲ ਸਾਹਿਬ ਦੀ ਟੀਮ ਔਰ ਸੰਗਠਨ ਦੀ ਟੀਮ, ਇੱਥੇ ਮਿੱਤਲ ਸਾਹਿਬ, ਬੀਬਾ ਪ੍ਰਭਜੋਤ ਜੀ, ਡਾਕਟਰ ਸਾਹਿਬ, ਤੁਹਾਡੀ ਬਦੌਲਤ ਪਠਾਨਕੋਟ ਦੇ ਜਾ ਕੇ ਬਰੂਹਾਂ ਤੇ ਵਿਰੋਧੀਆਂ ਨੂੰ ਲਲਕਾਰਿਆ। ਇਸ ਕਰਕੇ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ। ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਅੱਜ ਬਹੁਤਾ ਭਾਸ਼ਣ ਝਾੜਨ ਦਾ ਟਾਈਮ ਤਾਂ ਨਹੀਂ ਰਿਹਾ, ਲੇਕਿਨ ਮਨ ਨੂੰ ਖੁਸ਼ੀ ਬਹੁਤ ਹੈ ਕਿ ਜਿਹੜੀ ਸਰਦਾਰਾਂ ਦੀ ਪੱਗ ਸੀ, ਪੰਜਾਬ ਦੇ 92 ਐਮਐਲਏ ਬਣਨ ਤੋਂ ਬਾਅਦ ਭਾਰਤ ਸਰਕਾਰ ਦੇ ਵਿੱਚ ਅੱਜ ਤਾਜਪੋਸ਼ੀ ਹੋਈ ਹੈ ਮੇਰੀ ਆਮ ਆਦਮੀ ਪਾਰਟੀ ਦੀ, ਉਹਨੂੰ ਸਤਿਕਾਰ ਮਿਲਿਆ ਪੰਜਾਬ ਦੇ ਦਿੱਲੀ ਦਰਬਾਰ ਦੇ ਵਿੱਚ। ਅੱਜ ਜਿਹੜੇ ਕਹਿੰਦੇ ਹੁੰਦੇ ਸੀ ਅਕਾਲੀ ਦਲ ਦੇ ਪਿੱਲੇ ਔਰ ਕਾਂਗਰਸ ਦੇ ਦਲਾਲ, ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ, ਕੁੱਟਿਆ ਔਰ ਬਰਬਾਦ ਕਰਕੇ ਰੱਖਿਆ, ਹੁਣ ਮੈਂ ਕਹਿਣਾ ਚਾਹੁੰਦਾ ਮਿੱਤਰੋ, ਆਜੋ, ਵੜੇਵੇਂ ਖਾਣੀ ਨਿੱਤਰੂਗੀ। ਆ ਪਾਰਟੀ ਰਾਸ਼ਟਰ ਪਾਰਟੀ ਬਣੀ ਹੈ, ਤੁਹਾਡੀਆਂ ਜੜ੍ਹਾਂ ਕਰ ਲਾਂਗੇ। ਮੈਂ ਅੱਜ ਬਹੁਤਾ ਤੁਹਾਡਾ ਇਕੱਠ ਦੇਖ ਕੇ ਮੇਰੇ ਮਨ ਨੂੰ ਅੱਛਾ ਵੀ ਲੱਗਿਆ, ਲੇਕਿਨ ਮੈਂ ਮੋਹਾਲੀ ਵਾਲਿਓ ਬੇਨਤੀ ਕਰਦਾ ਕਿ ਪੰਜਾਬ ਦੇ ਐਮਐਲਏ, ਪੰਜਾਬ ਦੇ ਚੇਅਰਮੈਨ ਸਾਹਿਬਾਨ ਜਦੋਂ ਇੱਥੇ ਆਉਂਦੇ ਆ ਤਾਂ ਅਸੀਂ ਉਹਨਾਂ ਨੂੰ ਪਲਕਾਂ ਤੇ ਬਿਠਾਇਆ ਕਰੀਏ, ਹੋਰ ਚੰਗਾ ਇਕੱਠ ਕਰਕੇ ਲੈ ਕੇ ਆਈਆ ਕਰੀਏ, ਕਿਉਂਕਿ ਜਿਹੜਾ ਮੋਹਾਲੀ ਜ਼ਿਲ੍ਹਾ ਇਹ ਪੰਜਾਬ ਦਾ ਧੁਰਾ ਹੈ। ਜਦੋਂ ਸਰਕਾਰ ਚੱਲਦੀ ਹੈ ਮੋਹਾਲੀ ਤੋਂ ਚੱਲਦੀ ਹੈ। ਮੋਹਾਲੀ ਨਵਾਂ ਜ਼ਿਲ੍ਹਾ ਹੈ, ਨਵਾਂ ਸ਼ਹਿਰ ਹੈ। ਔਰ ਮੈਂ ਤਾਂ ਤੁਹਾਡੇ ਪੰਜਾਬ ਵਾਸੀਆਂ ਨੂੰ, ਅੱਜ ਇੱਥੇ ਸਾਰੇ ਆਏ ਹੋਏ ਐਮਐਲਏ ਸਾਹਿਬਾਨ ਨੂੰ, ਚੇਅਰਮੈਨ ਸਾਹਿਬ ਨੂੰ, ਔਰ ਉਹ ਪਿੱਛੇ ਜਾ ਕੇ ਦੇਖਿਓ ਜਿਹੜੇ ਕੁਰਸੀਆਂ ਵਿਛਾਉਣ ਵਾਲੇ ਲੋਕ ਸੀਗੇ, ਜਿਨ੍ਹਾਂ ਨੇ ਤੱਪੜ ਵਿਛਾ ਵਿਛਾ ਕੇ ਗਲੀਆਂ 'ਚ ਝਾੜੂ ਚੱਕ ਕੇ ਪ੍ਰਚਾਰ ਕੀਤਾ ਸੀ, ਉਹਨਾਂ ਨੂੰ ਵੱਧ ਮੁਬਾਰਕਬਾਦ ਦਿੰਦਾ। ਅੱਜ ਵੀ ਉਹ ਸਟੇਜ ਦਾ ਲਾਲਚ ਨਹੀਂ ਕਰਦੇ, ਸਭ ਤੋਂ ਪਿੱਛੇ ਖੜੇ ਆ। ਸਲੂਟ ਕਰਦਾ ਮੈਂ ਤੁਹਾਨੂੰ। ਔਰ ਮੈਂ ਜ਼ਿਆਦਾ ਕੜੀ ਨਾ ਬਣਦਾ ਹੋਇਆ, ਆ ਮੇਰੇ ਮਿੱਤਰ ਨੇ ਕਿਹਾ ਥੋੜਾ ਜਿਹਾ ਲੰਬਾ ਕਰ ਦਿਓ। ਅੱਜ ਦਿਲ ਤਾਂ ਬਹੁਤ ਕਰਦਾ ਤੁਹਾਡੇ ਨਾਲ ਗੱਲਾਂ ਕਰਾਂ। ਚੰਡੀਗੜ੍ਹ ਵਾਲਿਓ, ਚੰਡੀਗੜ੍ਹ ਵਾਲਿਓ, ਅਸੀਂ ਪਛੜ ਗਏ। ਚੰਡੀਗੜ੍ਹ ਵਾਲਿਓ, ਤੁਹਾਨੂੰ ਸਲੂਟ ਕਰਦਾ ਭੈਣ ਜੀ, ਬਹੁਤ ਮਿਹਨਤ ਕੀਤੀ ਹੈ ਤੁਸੀਂ। ਹੁਣ ਇੱਕ ਵਾਰੀ ਆਵਾਜ਼ ਮਾਰ ਕੇ ਦੇਖ ਲਓ ਆਪਣੇ ਭਰਾਵਾਂ ਨੂੰ, ਤੱਪੜ ਰੋਲ ਦਾਂਗੇ ਇਹਨਾਂ ਦੇ, ਅਸੀਂ ਤੱਪੜ ਰੋਲ ਦਾਂਗੇ। ਹੁਣ ਪੁੱਛਾਂਗੇ ਮੋਦੀ ਨੂੰ ਕਿ ਮੋਦੀ ਸਾਹਿਬ ਆ ਜਾ, ਕੀ ਭਾਅ ਵਿਕਦੀ ਆ, ਆ ਕਿਵੇਂ ਬਣਾਉਣਾ ਮੇਅਰ ਤੂੰ। ਤਕੜੇ ਰਹੋ। ਤੁਹਾਡੀ ਕੱਲੀ ਕੱਲੀ ਵੀਡੀਓ ਔਰ ਵਾਇਰਲ ਜਿਹੜੀ ਫੇਸਬੁੱਕ ਤੇ ਅਸੀਂ ਦੇਖਦੇ ਹਾਂ, ਅੱਜ ਸਾਡੇ ਕਿੰਨੇ ਐਮਸੀ ਚੰਡੀਗੜ੍ਹ ਬਣੇ, ਹਰਿਆਣਾ ਸਰਕਾਰ ਬਣਾਉਣ ਜਾ ਰਹੇ ਹੋ। ਔਰ ਮੈਂ ਤੁਹਾਨੂੰ ਅੱਜ ਇਸ ਥੜੇ ਦੇ ਉੱਪਰੋਂ ਸਭ ਤੋਂ ਪਹਿਲਾਂ ਵਧਾਈ ਕੇਜਰੀਵਾਲ ਸਾਹਿਬ ਨੂੰ ਦਿੰਦਾ, ਉਸ ਤੋਂ ਬਾਅਦ ਆਪਣੇ ਛੋਟੇ ਵੀਰ ਭਗਵੰਤ ਮਾਨ ਨੂੰ ਮੁਬਾਰਕਬਾਦ ਦਿੰਦਾ ਕਿ ਤੁਹਾਡੀ ਮਿਹਨਤ ਸਦਕਾ ਅੱਜ ਤੁਸੀਂ 12-14 ਸਾਲ ਪਹਿਲਾਂ ਜਦੋਂ ਸਾਨੂੰ ਲੋਕ ਹੱਸਿਆ ਕਰਦੇ ਸੀ ਔਰ ਮੈਂ ਤੁਹਾਨੂੰ ਹੱਸਿਆ ਕਰਦਾ ਸੀਗਾ, ਲਓ ਆਹ ਝਾੜੂ ਚੱਕ ਕੇ ਕੀ ਕਰਨਗੇ। ਸੱਚਮੁੱਚ ਮੈਂ ਤੁਹਾਡਾ ਆਸ਼ਿਕ ਹੋ ਕੇ ਝੰਡਾ ਚੱਕਿਆ ਸੀ। ਇਹ ਪਾਰਟੀ ਉਹ ਪਾਰਟੀ ਹੈ ਜਿਹੜੀ ਗਰਾਊਂਡ ਤੇ ਥੱਲੇ ਕੰਮ ਕਰਨ ਵਾਲੇ ਬੰਦੇ ਨੂੰ ਇੱਜ਼ਤ ਦਿੰਦੀ ਹੈ। ਅੱਜ ਤੁਸੀਂ ਨੋਟ ਕਰਿਓ, ਐਮਐਲਏ ਤੋਂ ਬਾਅਦ ਜਿੰਨੀਆਂ ਚੇਅਰਮੈਨੀਆਂ ਮਿਲੀਆਂ ਨੇ, ਗਰਾਊਂਡ ਤੇ ਕੰਮ ਕਰਨ ਵਾਲੇ ਲੋਕਾਂ ਨੂੰ ਮਿਲੀਆਂ ਨੇ। ਇਸ ਕਰਕੇ ਮੈਂ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਨੂੰ ਸਲੂਟ ਕਰਦਾ ਔਰ ਤੁਹਾਨੂੰ ਸਾਰੇ ਲੋਕਾਂ ਨੂੰ ਮੁਬਾਰਕਬਾਦ ਦਿੰਦਾ ਤੇ ਵਧਾਈ ਦਿੰਦਾ। ਔਰ ਅੱਗੋਂ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਕਿ ਜਲੰਧਰ ਇਲੈਕਸ਼ਨ ਆ ਗਿਆ। ਜਲੰਧਰ, ਅਸੀਂ ਜਲੰਧਰ ਦੇ ਵਿੱਚ ਰਿਕਾਰਡ ਤੋੜ ਜਿੱਤ ਪੈਦਾ ਕਰਨੀ ਆ। ਇਹ ਸਾਨੂੰ ਕਹਿੰਦੇ ਨੇ ਸੰਗਰੂਰ, ਸੰਗਰੂਰ ਇਹਨਾਂ ਦੇ ਬਾਪ ਦਾ, ਸੰਗਰੂਰ ਕੱਲ ਵੀ ਸਾਡਾ, ਸੰਗਰੂਰ ਅੱਜ ਵੀ ਸਾਡਾ। ਔਰ ਮੈਂ ਆਪਣੇ ਐਮਐਲਏ ਸਾਹਿਬਾਨ ਨੂੰ, ਆਪਣੇ ਜਨਰਲ ਸੈਕਟਰੀ ਸਾਹਿਬ ਜਿਹੜੇ ਇਸ ਟੀਮ ਚੋਂ ਸਭ ਤੋਂ ਸੀਨੀਅਰ ਨੇ, ਵਰਸਰ ਸਾਹਿਬ ਨੂੰ ਕਹਾਂਗਾ ਕਿ ਤੁਸੀਂ ਮੋਹਾਲੀ ਜ਼ਿਲ੍ਹੇ ਦੀ ਡਿਊਟੀ ਲਾ ਕੇ ਇੱਕ ਵਾਰ ਦੇਖੋ। ਜਿਵੇਂ ਤੁਸੀਂ ਕੱਲ ਮੈਨੂੰ 10 ਪਿੰਡ ਦਿੱਤੇ ਆ, ਮੈਂ ਕਹਿੰਦਾ ਭਾਵੇਂ ਸਾਰੀ ਕੌਂਸਟੀਚੁਐਂਸੀ ਦਿਓ, ਡੇਰਾਬੱਸੀ ਦਾ ਕੱਲਾ ਕੱਲਾ ਵਰਕਰ ਉਹ ਬਰੂਹਾਂ ਤੇ, ਆਦਮਪੁਰ ਦੇ ਬਰੂਹਾਂ ਤੇ ਬੈਠ ਕੇ ਤੁਸੀਂ ਮੈਨੂੰ ਆਦਮਪੁਰ ਹਲਕਾ ਦਿੱਤਾ, ਤੁਹਾਡੀ ਜਿੱਤ ਕੇ ਝੋਲੀ 'ਚ ਪਾ ਕੇ ਕੁਲਜੀਤ ਰੰਧਾਵਾ ਦੇਗਾ। ਤੁਸੀਂ ਇੱਕ ਵਾਰੀ ਮੌਕਾ ਦੇ ਕੇ ਦੇਖਿਓ, ਤੁਹਾਡੇ ਅਹਿਸਾਨ ਸਾਡੇ ਤੇ ਬਹੁਤ ਹੈ। ਅੱਜ ਤੁਹਾਡੀ ਬਦੌਲਤ ਕੁਲਜੀਤ ਰੰਧਾਵਾ ਐਮਐਲਏ ਬਣ ਕੇ ਵਿਧਾਨ ਸਭਾ ਗਿਆ। ਵਟਸਐਪ ਸਾਹਿਬ, ਮੈਂ ਤੁਹਾਡਾ, ਮਾਨ ਸਾਹਿਬ ਦਾ, ਕੇਜਰੀਵਾਲ ਸਾਹਿਬ ਦਾ ਧੰਨਵਾਦ ਕਰਦਾ। ਇੱਥੇ ਬੀਬਾ ਪ੍ਰਭਜੋਤ, ਮਿੱਤਲ ਸਾਹਿਬ, ਡਾਕਟਰ ਸਾਹਿਬ, ਇਹ ਉਹ ਲੋਕ ਨੇ ਕਦੀ 5 ਬੰਦੇ ਝਾੜੂ ਲੈ ਕੇ ਫਿਰਿਆ ਕਰਦੇ ਸੀ ਮੋਹਾਲੀ, ਔਰ ਮੈਂ ਇਹਨਾਂ ਨੂੰ ਮਖੌਲ ਕਰਦਾ ਸੀ, ਮੈਂ ਕਿਹਾ ਆ ਤੁਰੇ ਫਿਰਦੇ ਆ ਝਾੜੂ ਵਾਲੇ, ਬਣਾਉਣਗੇ ਸਰਕਾਰ। ਸੱਚਮੁੱਚ ਤੁਹਾਡਾ ਆਸ਼ਿਕ ਹੋ ਕੇ ਮੈਂ ਵੀ ਆਮ ਆਦਮੀ ਪਾਰਟੀ ਦਾ ਦਾਮਨ ਫੜ ਕੇ ਅੱਜ ਇਸ ਥੜੇ ਤੋਂ ਕਹਿ ਸਕਦਾ ਕਿ ਸਹੀ ਮਾਇਨੇ 'ਚ ਜਮਾਤ ਕਰਾਮਾਤ ਹੈ, ਕੇਜਰੀਵਾਲ ਸਾਹਿਬ ਦੀ ਜਿਹੜੀ ਜਮਾਤ ਹੈ ਇਮਾਨਦਾਰਾਂ ਦੀ ਜਮਾਤ ਹੈ। ਆਓ ਸਾਰੇ ਰਲ ਮਿਲ ਕੇ ਅੱਜ ਇਸ ਖੁਸ਼ੀ ਨੂੰ ਸਾਂਝਾ ਕਰੀਏ। ਮੈਂ ਤਾਂ ਤੁਹਾਡੇ ਵਿੱਚੋਂ ਛੁੱਟੀ ਲਵਾਂਗਾ, ਕਿਸਾਨ ਚੈਂਬਰ ਦੇ ਵਿੱਚ ਕਿਸਾਨਾਂ ਦਾ ਸੰਮੇਲਨ ਹੈ। ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਹੋਏ। ਅੱਜ ਦਾ ਸੁਨੇਹਾ ਲੈ ਕੇ ਘਰ ਘਰ ਪਿੰਡ ਜਾਇਓ। ਔਰ ਮੇਰੀ ਤਾਂ ਬੇਨਤੀ ਹੈ, ਅੱਜ ਇਹ ਸੈਲੀਬ੍ਰੇਸ਼ਨ ਕਰਨ ਤੋਂ ਬਾਅਦ ਆਓ ਭਗਵੰਤ ਮਾਨ ਸਾਹਿਬ ਦਾ ਜਿਹੜਾ ਸੁਨੇਹਾ ਜਲੰਧਰ ਨੂੰ ਸਰ ਕਰਨ ਲਈ ਨਿਕਲੀਏ, ਤਾਂ ਕਿ ਪੰਜਾਬ ਤੋਂ ਬਾਅਦ ਲੋਕ ਸਭਾ ਦੀ ਜਿੱਤ ਦਾ ਫਤਵਾ ਜਿਹੜਾ ਜਲੰਧਰ ਤੋਂ ਲੈਣਾ ਉਹ ਲੈ ਕੇ ਆਪਾਂ ਹਟੀਏ, ਤਾਂ ਕਿ ਆ ਜਿਹੜੇ ਤੁਰੇ ਫਿਰਦੇ ਨਹੀਂ ਪਜਾਮੀਆਂ ਵਾਲੇ, ਕਹਿੰਦੇ ਕਦੀ ਕਾਂਗਰਸ ਦਾ ਮੁੱਖ ਮੰਤਰੀ, ਹੁਣ ਕਹਿੰਦਾ ਮੈਂ ਬੀਜੇਪੀ ਦਾ ਬਣਨਾ। ਤੇਰੇ ਬਾਪ ਦਾ ਰਾਜ ਹੈ? ਆ ਤੈਨੂੰ ਆਦਮਪੁਰੋਂ ਮਿਲਾਂਗਾ, ਆ ਤੈਨੂੰ ਅਸੀਂ ਜਲੰਧਰ ਮਿਲਾਂਗੇ। ਇਸ ਕਰਕੇ ਡੇਰਾਬੱਸੀ ਵਾਲਿਓ, ਤੁਹਾਡਾ ਧੰਨਵਾਦ ਕਰਦਾ ਕਿ ਜਦੋਂ ਮੈਂ ਤੁਹਾਨੂੰ ਆਵਾਜ਼ ਮਾਰੀ ਹੈ, ਮੈਂ 100 ਕਿਹਾ ਤਾਂ ਤੁਸੀਂ 500 ਆਏ ਹੋ। ਹੁਣ ਮੇਰੀ ਅੱਜ ਇੱਕ ਅਪੀਲ ਹੈ, ਅੱਜ ਸਾਡੇ ਵਾਸਤੇ ਆਦਮਪੁਰ ਚੈਲੰਜ ਹੈ।
ਜਲੰਧਰ ਚੈਲੰਜ ਹੈ। ਜੇ ਆਦਮਪੁਰ ਜਿੱਤਦੇ ਆ ਤਾਂ ਕੁਲਜੀਤ ਰੰਧਾਵਾ ਜਿੱਤਦਾ, ਨਹੀਂ ਤਾਂ ਕੁਲਜੀਤ ਰੰਧਾਵਾ ਵੀ ਹਾਰਦਾ। ਡੇਰਾਬੱਸੀ ਦੇ ਸਾਰੇ ਵਰਕਰ ਸਾਥੀਆਂ ਨੂੰ ਬੇਨਤੀ ਕਰਦਾ, ਕਰ ਲੋ ਪਿੱਠੂ, ਤੁਰ ਪਾਓ ਕੱਲ ਤੋਂ ਜਲੰਧਰ। ਆਦਮਪੁਰ ਦਾ ਜਿਹੜਾ ਹਲਕਾ ਪਿੰਡ ਪਿੰਡ ਸੰਭਾਲ ਲਓ। ਮੈਂ ਬਰਸਰ ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਲੋਕ ਤੁਹਾਡੇ ਵੱਲ ਦੇਖਦੇ ਆ, ਮਾਨ ਸਾਹਿਬ ਵੱਲ ਦੇਖਦੇ ਆ। ਅੱਜ ਕਿਤੇ ਨਾ ਕਿਤੇ ਪੰਜਾਬ ਦੇ ਲੋਕੀ ਕੋਈ ਨਾ ਕੋਈ ਦਰਦ ਮਹਿਸੂਸ ਕਰਦੇ ਆ। ਜਲੰਧਰ ਜਿੱਤ ਲਓ, ਫਿਰ ਟੇਬਲਾਂ ਤੇ ਬੈਠਾਂਗੇ, ਫਿਰ ਬੰਦ ਕਮਰਾ ਮੀਟਿੰਗਾਂ ਕਰਾਂਗੇ, ਕਿਉਂਕਿ ਵਰਕਰ ਦੀ ਸੁਣਵਾਈ ਬਹੁਤ ਜ਼ਰੂਰੀ ਹੈ। ਜਦ ਤੱਕ ਵਰਕਰ ਦੀ ਸੁਣਵਾਈ ਨਹੀਂ ਹੋਏਗੀ, ਜਦ ਤੱਕ ਅਸੀਂ ਕਿਤੇ ਨਾ ਕਿਤੇ ਮਾਰ ਖਾਂਦੇ ਰਹਾਂਗੇ। ਅੱਜ ਤੁਹਾਨੂੰ ਮੁਬਾਰਕਬਾਦ, ਪ੍ਰਮਾਤਮਾ ਕਰੇ ਇਸੇ ਤਰ੍ਹਾਂ ਤੁਸੀਂ ਫੇਰ ਆ ਇਲੈਕਸ਼ਨ ਤੋਂ ਬਾਅਦ ਜਲੰਧਰ ਜਾ ਕੇ ਅਕਾਲੀਆਂ ਭੇਡਾਂ ਨੂੰ, ਅਕਾਲੀ ਦਲ ਵਾਲਿਆਂ ਨੂੰ, ਆ ਦੂਜੇ ਬੀਜੇਪੀ ਵਾਲਿਆਂ ਨੂੰ, ਆ ਜਿਹੜੇ ਆ ਕਾਂਗਰਸ ਵਾਲੇ ਪਿੱਠੂ ਤੁਰਦੇ ਫਿਰਦੇ ਨੇ ਜਿਨ੍ਹਾਂ ਨੇ ਪੰਜਾਬ ਖਾ ਲਿਆ, ਬਰਸਰ ਸਭ ਆਜ਼ਾਦੀ ਦਵਾਵਾਂਗੇ, ਡਟ ਕੇ ਲੜਾਈ ਲੜਾਂਗੇ। ਤੁਹਾਡਾ ਸਾਰੇ ਭੈਣਾਂ ਭਰਾਵਾਂ ਦਾ ਧੰਨਵਾਦ। ਡੇਰਾਬੱਸੀ ਵਾਲਿਓ, ਆਖਰੀ ਅਪੀਲ ਹੈ, ਕੱਲ ਤੋਂ ਬਾਅਦ ਛੱਡ ਦਿਓ 10 ਦਿਨ ਦੇ ਲਈ, 15 ਦਿਨ ਲਈ ਹਲਕਾ, ਹੁੰਦੇ ਰਹਿਣਗੇ ਕੰਮ। 4 ਸਾਲ ਮੌਕਾ ਪਿਆ, ਹੁਣ ਜਲੰਧਰ ਜਿੱਤ ਕੇ ਮਾਨ ਸਾਹਿਬ ਦੀ ਝੋਲੀ ਪਾਈਏ, ਜਲੰਧਰ ਜਿੱਤ ਕੇ, ਆਦਮਪੁਰ ਜਿੱਤ ਕੇ ਕੇਜਰੀਵਾਲ ਸਾਹਿਬ ਔਰ ਭਗਵਾਨ ਦੀ ਝੋਲੀ ਪਾਈਏ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੀਐਨ ਮੀਡੀਆ ਦੇ ਨਾਲ ਜੁੜੇ ਹੋ ਤਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਆਮ ਆਦਮੀ ਪਾਰਟੀ ਦੇ ਵੱਲੋਂ ਸਮਾਗਮ ਕੀਤਾ ਜਾ ਰਿਹਾ ਹੈ। ਸਮਾਗਮ ਦਾ ਜਿਹੜਾ ਮੰਤਵ ਹੈ ਤਾਂ ਜਿਹੜਾ ਇੱਕ ਨੈਸ਼ਨਲ ਪਾਰਟੀ ਵਜੋਂ, ਭਾਵ ਕਿ ਰਾਸ਼ਟਰੀ ਪਾਰਟੀ ਵਜੋਂ ਜਿਹੜਾ ਭਾਰਤੀ ਚੋਣ ਕਮਿਸ਼ਨ ਹੈ ਉਹਦੇ ਵੱਲੋਂ ਜਿਹੜਾ ਅਹੁਦਾ ਦਿੱਤਾ ਗਿਆ, ਤਾਂ ਇਸ ਨੂੰ ਲੈ ਕੇ ਜਿਹੜਾ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਸਮੂਹ ਵਰਕਰ ਨੇ ਉਹਨਾਂ ਦੇ ਜਿਹੜੇ ਕਹਿ ਸਕਦੇ ਹਾਂ ਕਿ ਮਨਾਂ ਦੇ ਵਿੱਚ ਖੁਸ਼ੀ ਇਸ ਗੱਲ ਦੀ। ਤਾਂ ਇੱਧਰ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਥੇ ਜਿਹੜੇ ਲੋਕ ਪੁੱਜੇ ਹੋਏ ਨੇ, ਜਿਹੜੇ ਵੱਖ-ਵੱਖ ਜਿਹੜੇ ਕਹਿ ਸਕਦੇ ਹਾਂ ਕਿ ਐਮਐਲਏਸ ਦੇ ਨਾਲ ਜੁੜੇ ਹੋਏ ਨੇ, ਇਸ ਸਮਾਗਮ ਦੇ ਵਿੱਚ ਸ਼ਿਰਕਤ ਕਰਨ ਵਾਸਤੇ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਮੁੱਖ ਨੁਮਾਇੰਦੇ ਨੇ ਪੁੱਜੇ ਨੇ।
ਹੈਪੀ ਜੀ ਤੁਹਾਡੇ ਰੂਬਰੂ ਹੋਣਗੇ, ਰੁਪਿੰਦਰ ਸਿੰਘ ਹੈਪੀ।
ਤਾਂ ਇੱਧਰ ਤਮਾਮ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਵਰਕਰ ਸਹਿਬਾਨ ਨੇ ਆਪਣੇ ਜਿਹੜਾ ਪਾਰਟੀ ਨੂੰ ਸਮਰਥਨ ਕਰਨ ਵਾਸਤੇ ਪੁੱਜੇ ਨੇ।
ਆਮ ਆਦਮੀ ਪਾਰਟੀ ਦੇ
ਤਾਂ ਦੂਜੇ ਪਾਸੇ ਜ਼ਿਕਰ ਕੀਤਾ ਜਾਵੇ ਤਾਂ ਜਿਮਨੀ ਚੋਣਾਂ ਵੀ ਨੇ, ਤਾਂ ਇਸ ਨੂੰ ਲੈ ਕੇ ਕਿਤੇ ਨਾ ਕਿਤੇ ਹੁਣ ਦੇਖਿਆ ਜਾਵੇਗਾ ਜਿਸ ਤਰੀਕੇ ਦੀ ਜ਼ੋਰ ਅਜਮਾਇਸ਼ੀ ਕੀਤੀ ਜਾ ਰਹੀ ਹੈ ਵੱਖ-ਵੱਖ ਪਾਰਟੀਆਂ ਦੇ ਜਿਹੜੇ ਨੁਮਾਇੰਦਿਆਂ ਦੇ ਵੱਲੋਂ, ਤਾਂ ਇੱਧਰ ਤਮਾਮ ਕਹੀ ਜਾ ਸਕਦੀ ਹੈ ਕਿ ਜਿਸ ਤਰੀਕੇ ਦੇ ਨਾਲ ਜਿਹੜਾ ਖੁਸ਼ੀ ਜ਼ਾਹਰ ਕੀਤੀ ਜਾ ਰਹੀ ਹੈ, ਤਾਂ ਇਸ ਵਕਤ ਜਿਹੜੇ ਪਾਰਟੀ ਦੇ ਨਾਲ ਸੰਬੰਧਿਤ ਹੋਏ ਜਿਹੜੇ ਮੁੱਖ ਨੁਮਾਇੰਦੇ ਨੇ ਉਹਨਾਂ ਦੇ ਵੱਲੋਂ ਸੰਬੋਧਿਤ ਵੀ ਕੀਤਾ ਜਾ ਰਿਹਾ ਹੈ।
ਜੁਝਾਰੂ ਸਾਥੀ, ਆਮ ਆਦਮੀ ਪਾਰਟੀ ਦੇ ਸਾਡੇ ਜਨਰਲ ਸਕੱਤਰ ਹਰਚੰਦ ਸਿੰਘ ਬਾਸਣ ਸਾਹਿਬ, ਚੇਅਰਮੈਨ ਮੰਡੀ ਬੋਰਡ, ਮੇਰੇ ਨਾਲ ਦੇ ਸਾਰੇ ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬਾਨ ਤੇ ਜਿੰਨੇ ਵੀ ਸਾਡੇ ਮਾਤਾਵਾਂ, ਭੈਣਾਂ, ਬਜ਼ੁਰਗ ਇੱਥੇ ਖੜੇ ਨੇ, ਸਭ ਤੋਂ ਪਹਿਲਾਂ ਫਤਿਹ ਦੀ।